ਲੋਕਤੰਤਰ ਦਾ ਪਿਲਰ ਗਿਣਿਆ ਜਾਂਦਾ ਹੈ ਔਰ ਜਿਹੜਾ ਚੌਥਾ ਪਿਲਰ ਹੀ ਉਹ ਆਪਣੀ ਮੁਸ਼ਕਲਾਂ ਦੇ ਵਾਸਤੇ ਜਿਸ ਗਵਰਨਮੈਂਟ ਦੇ ਵਿੱਚ ਇਹ ਹਾਲਾਤ ਬਣ ਜਾਣ ਕਿ ਉਹਨਾਂ ਨੂੰ ਜਿਹੜਾ ਧਰਨਿਆਂ ਤੇ ਬਹਿਣਾ ਪਏ, ਤੇ ਜੋ ਮੈਂ ਮਹਿਸੂਸ ਕਰਨਾ ਕਿ ਉੱਥੇ ਲੋਕਤੰਤਰ ਦਾ ਮਤਲਬ ਹੀ ਜਿਹੜਾ ਖਤਮ ਹੋ ਜਾਂਦਾ। ਇਹਨਾਂ ਗੱਲਾਂ ਦੇ ਵਾਸਤੇ ਜਿਹੜੇ ਸਾਡੇ ਜਿੰਨੇ ਅਫਸਰ ਸਾਹਿਬਾਨ ਨੇ, ਸਾਡੇ ਪੰਜਾਬ ਪੁਲਿਸ ਦੀ ਗੱਲ ਕਰੀਏ, ਸਾਡੇ ਐਸਐਸਪੀ ਸਾਹਿਬ ਔਰ ਧਰਨੇ ਨੇ ਆਪਾਂ ਐਸਐਚਓ ਸਾਹਿਬ ਜਿਹੜੇ ਸਾਡੇ ਸਿਟੀ ਵਾਲੇ, ਕਿਉਂਕਿ ਇਹਨਾਂ ਲੋਕਾਂ ਦੀ ਡਿਊਟੀ ਬਣਦੀ ਕਿਤੇ ਕੋਈ ਜਿਹੜੀ ਘਟਨਾ ਵਾਪਰ ਜਾਂਦੀ ਔਰ ਕਿਤੇ ਕੋਈ ਚੋਰੀ ਹੋ ਜਾਂਦੀ ਜਾਂ ਚੋਰੀ ਕਰ ਲਈ ਜਾਂਦੀ, ਔਰ ਉਹਦੇ ਵਾਸਤੇ ਜੇ ਤੁਹਾਡੇ ਕੋਲ ਕੋਈ ਆ ਕੇ ਰੋਲਾ ਪਾਉਂਦਾ, ਕਿਉਂਕਿ ਚੋਰੀਆਂ ਹੀ ਇੰਨੀਆਂ ਹੋਣੀਆਂ ਇਲਾਕੇ ਦੇ ਵਿੱਚ ਚਾਲੂ ਹੋ ਗਈਆਂ ਨੇ, ਕਿਤੇ ਕੋਈ ਮੋਟਰਸਾਈਕਲ ਚੱਕਿਆ ਜਾਂਦਾ, ਕਿਤੇ ਕੋਈ ਕਾਰ ਚੱਕੀ ਜਾਂਦੀ, ਕਿਤੇ ਲੋਕਾਂ ਦੇ ਟਰਾਂਸਫਾਰਮਰ ਲੈ ਰਹੇ ਨੇ, ਕਿਤੇ ਤਾਰਾਂ ਲੈ ਰਹੀਆਂ ਨੇ, ਲੋਕਾਂ ਦੇ ਘਰਾਂ ਦੇ ਵਿੱਚ ਚੋਰੀ ਹੋ ਰਹੀ। ਔਰ ਇਹ ਵੀ ਮੈਂ ਕਹਿ ਦਿਆਂ ਕਿ ਸਾਡੀਆਂ ਜਿਹੜੀਆਂ ਧੀਆਂ ਭੈਣਾਂ ਨੇ, ਉਹ ਜਿਹੜੇ ਬਾਜ਼ਾਰ ਦੇ ਵਿੱਚ ਅੱਠ ਵਜੇ ਤੋਂ ਬਾਅਦ ਸੁਰੱਖਿਅਤ ਨਹੀਂ, ਜੇ ਕੱਲੀਆਂ ਆਪਣੇ ਜਿਹੜੇ ਬਾਜ਼ਾਰ ਦੇ ਵਿੱਚ ਆਪਣੇ ਕਿਤੇ ਹੋਰ ਘਰ ਦੇ ਵਿੱਚ ਜਾਣਾ ਤੇ ਆਪਣੇ ਕੱਲੀਆਂ ਜਿਹੜੀਆਂ ਜਾ ਸਕਣ। ਅੱਜ ਇਹਨਾਂ ਹਾਲਾਤਾਂ ਦੇ ਜ਼ਿੰਮੇਵਾਰ ਜਿਹੜੀ ਪੰਜਾਬ ਸਰਕਾਰ, ਔਰ ਜੇ ਮੈਂ ਸਰਕਾਰ ਦੇ ਵਿੱਚ ਗੱਲਾਂ ਗੱਲ ਕਰਾਂ ਤੇ ਉਹ ਪੁਲਿਸ ਜਿਹੜਾ ਪ੍ਰਸ਼ਾਸਨ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ। ਮੈਂ ਇੱਕੋ ਬੇਨਤੀ ਕਰਾਂਗਾ, ਕਿਉਂਕਿ ਸਾਡੇ ਐਸਐਸਪੀ ਸਾਹਿਬ ਨੂੰ ਮੈਨੂੰ ਤਾਂ ਹੁਣ ਪਤਾ ਲੱਗਿਆ ਕਿ ਮੇਨ ਜਿਹੜਾ ਕਾਰਨ ਜਿਹੜਾ ਮੋਟਰਸਾਈਕਲ ਚੱਕਿਆ ਗਿਆ, ਗੁਲਸ਼ਨ ਜੀ ਸਾਡੇ ਇਸ ਸ਼ਹਿਰ ਦੇ ਸਤਿਕਾਰਯੋਗ ਨੇ, ਪ੍ਰੈਸ ਵਾਲੇ ਵੀ ਨੇ, ਤੇ ਜੇ ਮੈਂ ਉਂਝ ਵੀ ਗੱਲ ਕਰਾਂ, ਜਿੰਨੇ ਆ ਮੇਰੇ ਵੀਰ ਬੈਠੇ ਨੇ ਪ੍ਰੈਸ ਦੇ ਨਾਲ ਸੰਬੰਧਿਤ ਨੇ, ਇਹ ਸਾਰੇ ਸਤਿਕਾਰਯੋਗ ਪਰਿਵਾਰਾਂ ਦੇ ਨਾਲ ਸੰਬੰਧ ਰੱਖਦੇ ਨੇ। ਔਰ ਮੈਂ ਨਾਲ ਤੁਹਾਨੂੰ ਇੱਕ ਹੋਰ ਬੇਨਤੀ ਕਰਨਾ ਪ੍ਰੈਸ ਵਾਲਿਆਂ ਨੂੰ ਵਿਸ਼ੇਸ਼ ਤੌਰ ਤੇ ਕਿ ਤੁਸੀਂ ਜਿਹੜੇ ਚੰਗੇ ਕੰਮਾਂ ਦੇ ਵਾਸਤੇ, ਇਲਾਕੇ ਦੇ ਔਰ ਪੰਜਾਬ ਦੇ ਚੰਗੇ ਕੰਮਾਂ ਦੇ ਵਾਸਤੇ ਛੋਟੀ ਛੋਟੀ ਜਿਹੜੀ ਪੈਟੀ ਟਾਈਪ ਪੋਲਿਟਿਕਸ ਵਿੱਚ ਨਾ ਪਿਆ ਕਰੋ। ਜੇ ਆਪਣਾ ਇਲਾਕੇ ਦਾ ਨਾਮ ਵੱਡਾ ਕਰਨਾ ਹੈ ਤੇ ਪ੍ਰੈਸ ਦੀ ਆਪਾਂ ਹੋਰ ਇੱਜ਼ਤ ਬਣਾਣੀ ਤੇ ਸਾਨੂੰ ਚੰਗੇ ਕੰਮਾਂ ਦੇ ਵਾਸਤੇ ਔਰ ਚੰਗੇ ਬੰਦਿਆਂ ਨੂੰ ਔਰ ਚੰਗੇ ਕੰਮਾਂ ਨੂੰ ਸਪੋਰਟ ਕਰਨਾ ਪਏਗਾ। ਤੇ ਜੇ ਮਾੜੇ ਬੰਦਿਆਂ ਨੂੰ ਔਰ ਮਾੜੇ ਕੰਮਾਂ ਨੂੰ ਸਪੋਰਟ ਕਰਾਂਗੇ ਔਰ ਉਸ ਤਰੀਕੇ ਦੇ ਨਾਲ ਜਿਹੜੀ ਉਹ ਪ੍ਰੈਸ ਦੀ ਵੀ ਜਿਹੜੀ ਮਨਾਰ ਜਿਹੜਾ ਘਟਦਾ ਹੈ। ਅੱਜ ਮੈਂ ਉਹ ਬੇਨਤੀ ਕਰਾਂਗਾ ਜਿਹੜੇ ਸਾਡੇ ਪ੍ਰਸ਼ਾਸਨ ਵਾਲਿਆਂ ਨੂੰ, ਔਰ ਨਾਲ ਮੈਂ ਕਹਾਂਗਾ ਕਿਉਂਕਿ ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਜਿਹੜੀ ਪਿੰਡਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਹਾਹਾਕਾਰ ਮਚੀ, ਔਰ ਜਲਾਲਾਬਾਦ ਸ਼ਹਿਰ ਦੇ ਵਿੱਚ ਜੇ ਮੈਂ ਗੱਲ ਕਰਾਂ ਤੇ ਜਿਸ ਤਰ੍ਹਾਂ ਗੁਲਸ਼ਨ ਜੀ ਦਾ ਮੋਟਰਸਾਈਕਲ ਚੱਕਿਆ ਗਿਆ, ਔਰ ਮੋਟਰਸਾਈਕਲ ਦੇ ਵਾਸਤੇ ਤੁਸੀਂ ਲੋਕ ਬੈਠੇ ਜੇ, ਇੱਥੇ ਮੁੰਸ਼ੀ ਸਾਹਿਬ ਬੈਠੇ ਨੇ, ਇਹ ਜਦੋਂ ਕਿਤੇ ਤੁਹਾਡੇ ਕੋਲ ਦਰਖਾਸਤ ਲੈ ਕੇ ਆਏ ਨੇ ਤੇ ਤੁਹਾਡਾ ਫਰਜ਼ ਬਣਦਾ ਕਿ ਫੌਰੀ ਤੌਰ ਤੇ ਉਹ ਐਫ ਆਈ ਆਰ ਕੱਟੋ ਜਿਹੜੀ ਇਹਨਾਂ ਦੇ ਮੋਟਰਸਾਈਕਲ ਦਾ ਜਿਹੜਾ ਚੋਰੀ ਹੋਈ ਹੈ, ਔਰ ਚੋਰੀ ਨੂੰ ਲੱਭੋ ਔਰ ਚੋਰੀ ਲੱਭ ਕੇ ਦਿਓ। ਆ ਜਿਹੜੇ ਤੁਹਾਨੂੰ ਮੈਂ ਜੋ ਮਹਿਸੂਸ ਕਰਨਾ, ਇੱਕ ਥਾਣੇ ਦੇ ਥੱਲੇ ਤਕਰੀਬਨ ਜੇ ਸ਼ਹਿਰ ਦੀ ਗੱਲ ਕਰੀਏ ਤਾਂ ਦਸ ਕੁ ਪਿੰਡ ਨਾਲ ਰਹਿ ਜਾਂਦੇ ਨੇ, ਤੇ ਜੇ ਪਿੰਡਾਂ ਦੇ ਸਾਡੇ ਥਾਣੇ ਨੇ ਤਾਂ ਚਾਲੀ ਪੰਜਾਹ ਪਿੰਡ ਤੋਂ ਜ਼ਿਆਦਾ ਨਹੀਂ ਹੁੰਦੇ, ਔਰ ਚਾਲੀ ਪੰਜਾਹ ਪਿੰਡਾਂ ਦੇ ਵਿੱਚ ਜਿਹੜੀ ਉਹ ਪੁਲਿਸ ਨੂੰ ਹਰ ਆਦਮੀ ਦਾ ਪਤਾ ਹੁੰਦਾ, ਹਰ ਪਰਿਵਾਰ ਦਾ ਪਤਾ ਹੁੰਦਾ ਕਿ ਕਿਹੜਾ ਆਦਮੀ ਚੰਗਾ ਹੈ ਔਰ ਕਿਹੜਾ ਮਾੜੇ ਕਿਰਦਾਰ ਵਾਲਾ ਆਦਮੀ ਹੈ। ਇਹ ਤੁਸੀਂ ਜਿਹੜਾ ਪੰਜਾਬ ਨੂੰ ਠੀਕ ਰੱਖ ਸਕਦੇ ਜੇ, ਔਰ ਤੁਹਾਡੇ ਤੇ ਬੜੀਆਂ ਆਸਾਂ ਨੇ। ਪਰ ਜਿਹੜੇ ਹਾਲਾਤ ਐਸੇ ਪੰਜਾਬ ਦੇ ਬਣਦੇ ਜਾ ਰਹੇ ਨੇ ਕਿ ਮੈਂ ਮਹਿਸੂਸ ਕਰਨਾ ਕਿ ਇਹੋ ਜਿਹੇ ਹਾਲਾਤ ਨਾਲ ਜਿਹੜੀ ਅਰਾਜਕਤਾ ਦਾ ਹਾਲਾਤ ਬਣਾਓ ਕਿ ਜਿਹੜੇ ਸਾਡੇ ਪੰਜਾਬ ਵਾਲੇ ਜਿਹੜੇ ਸ਼ਹਿਰਾਂ ਦੇ ਲੋਕ ਨੇ ਔਰ ਪਿੰਡਾਂ ਦੇ ਲੋਕ ਨੇ, ਇਹਨਾਂ ਨੂੰ ਆ ਕੇ ਜਿਹੜਾ ਇਹ ਗਲੀਆਂ ਦੇ ਵਿੱਚ ਸਾਰੇ ਸਤਿਕਾਰਯੋਗ ਭੈਣਾਂ ਭਰਾਵਾਂ ਨੂੰ ਖੜਾ ਨਾ ਹੋ ਪੈਣਾ ਪਏ। ਇਹ ਫੌਰੀ ਤੌਰ ਐਕਸ਼ਨ ਲਓ ਔਰ ਜਿਹੜਾ ਮੋਟਰਸਾਈਕਲ ਵੀ ਲੱਭ ਕੇ ਦਿਓ। ਔਰ ਜੋ ਸਾਡੇ ਗੁਲਸ਼ਨ ਜੀ ਉਹਨਾਂ ਦਾ ਮੋਟਰਸਾਈਕਲ ਜਿਹੜਾ ਗੁੰਮ ਹੋਇਆ ਹੈ, ਇਹਨਾਂ ਨੂੰ ਜਿਹੜੀ ਚੰਗੀ ਡੀਲਿੰਗ ਨਹੀਂ ਕੀਤੀ, ਉਹਦੇ ਵਾਸਤੇ ਵੀ ਤੁਹਾਡੇ ਸਾਰੇ ਲੋਕਾਂ ਨੂੰ ਜਿਹੜੀ ਇਸ ਗੱਲ ਤੇ ਐਕਸਕਿਊਜ਼ ਕਰਨਾ ਚਾਹੀਦਾ ਹੈ ਔਰ ਫੌਰੀ ਤੌਰ ਤੇ ਪਰਚਾ ਵੀ ਦਰਜ ਕਰੋ ਔਰ ਚੋਰ ਨੂੰ ਵੀ ਲੱਭੋ ਔਰ ਜਿਹੜਾ ਮੋਟਰਸਾਈਕਲ ਵੀ ਮਿਲੇ ਤੇ ਨਾਲ ਉਹਦੇ ਤੇ ਜਿਹੜੀ ਕਾਰਵਾਈ ਹੋਵੇ। ਇੰਨੀ ਗੱਲ ਕਹਿ ਕੇ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਵੀ ਕਰਨਾ। ਔਰ ਅੱਜ ਜਿਹੜੀ ਜਿਹੜਾ ਸਾਡਾ ਚੌਥਾ ਪਿਲਰ ਜਿਹੜਾ ਬੈਠਾ ਹੈ ਡੈਮੋਕ੍ਰੇਸੀ ਦਾ ਧਰਨੇ ਤੇ, ਕਿਉਂਕਿ ਇਹਦੇ ਵਾਸਤੇ ਤੁਸੀਂ ਤੁਹਾਨੂੰ ਲੋਕਾਂ ਨੂੰ, ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਹੈ, ਕਿਉਂਕਿ ਇਹ ਗੱਲਾਂ ਉਸ ਵੇਲੇ ਪੈਦਾ ਹੁੰਦੀਆਂ ਨੇ, ਆ ਡੈਮੋਕ੍ਰੇਸੀ ਦਾ ਚੌਥਾ ਪਿਲਰ ਜਦੋਂ ਬੈਠਾ ਹੈ ਤੇ ਚਾਹੇ ਘੱਟ ਗਿਣਤੀ ਦੇ ਵਿੱਚ ਬੈਠੇ ਨੇ, ਇਹਨਾਂ ਦੀ ਆਵਾਜ਼ ਇੰਨੀ ਜਿਹੜੀ ਬੁਲੰਦ ਹੈ ਕਿ ਇਹ ਸਾਰੇ ਸੂਬੇ ਦੇ ਵਿੱਚ ਔਰ ਸਾਰੇ ਦੇਸ਼ ਦੇ ਵਿੱਚ ਔਰ ਵਿਦੇਸ਼ ਦੇ ਵਿੱਚ ਵੀ ਸਾਡੇ ਲੋਕ ਰਹਿੰਦੇ ਨੇ, ਉਹਨਾਂ ਲੋਕਾਂ ਨੇ ਵੀ ਜਿਹੜੀ ਆਵਾਜ਼ ਸੁਣਨੀ ਹੈ। ਇਹਦੇ ਵਾਸਤੇ ਤੁਸੀਂ ਐਕਸ਼ਨ ਲਓ ਤਾਂ ਜੋ ਕਿ ਇਹੋ ਜਿਹੀ ਆਉਣ ਵਾਲੇ ਸਮੇਂ 'ਚ ਗੱਲਾਂ ਨਾ ਵਾਪਰਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।